ਉਹ ਤੁਹਾਡੇ ਜੋ ਬੈਕ ਸਾਈਡ ਤੋਂ ਇੱਥੋਂ ਘੁੰਮਦੇ ਹੁੰਦੇ ਆ।
ਇੱਥੋਂ ਚੱਲਦੇ ਆ। ਹਾਂ, ਆਪਾਂ ਇੱਕ ਇੱਥੋਂ ਘੁੰਮਦਾ ਕਰਤਾ ਹੈ। ਅਸੀਂ ਇੱਥੇ ਦੇਤਾ ਉਹ ਵੀ ਇੱਥੋਂ ਹਾਈਡ੍ਰੋਲਿਕ ਤੇ ਪਾਈਪਾਂ ਲਾਓ, ਉਹਦਾ ਡਿਸਟ੍ਰੀਬਿਊਟਰ ਤੋਂ ਜਿੰਨਾ ਕੁ ਤਾਂਹ ਠਾਂ ਕਰਨਾ ਆਪਾਂ ਕਰ ਸਕਦੇ ਹਾਂ। ਭਾਵੇਂ ਇੱਕ ਗੋਠੀ ਲਾਉਣ ਥੱਲੇ।
ਠੀਕ ਹੈ।
ਇੱਥੇ ਨਾ 1.5 ਇੰਚੀ ਗੁੱਲਾ ਲਾਉਂਦੇ ਆ, ਅਸੀਂ 2.5 ਇੰਚੀ ਲਾਇਆ।
ਭਾਵੇਂ। ਅੱਛਾ ਜੀ।
ਆਹ 2.5 ਇੰਚੀ ਗੁੱਲਾ ਲਾਇਆ ਹੈ।
ਠੀਕ ਹੈ ਜੀ। ਜਦੋਂ ਆਪਾਂ ਇਹਨੂੰ ਮੰਨ ਲਓ ਇੱਕ ਉੱਚਾ ਇੱਕ ਸਾਈਡ ਨੀਵੀਂ ਲਾਉਣੀ, ਉਦੋਂ ਆਪਾਂ ਨੂੰ ਕਿੱਲੀਆਂ ਕੱਢਣੀਆਂ ਕੱਲੀਆਂ ਦੋ ਜਾਣੀ।
ਇਹ ਕਿੱਲੀਆਂ ਕੱਢਣੀਆਂ। ਇਹ ਹੋ ਗਿਆ 5 in 1।
ਠੀਕ ਹੈ ਜੀ, 5 in 1 ਹੋ ਗਿਆ।
ਹਾਂ,
2 in 1 ਮਿੱਤਰੋ ਆਏ ਆ ਵੀ ਅੱਗੇ ਨੂੰ ਵੀ ਕੰਮ ਕਰਦਾ ਸੀ, ਨਾਲ ਦੀ ਨਾਲ ਬੈਕ ਵੀ ਕਰ ਸਕਦੇ ਸੀ। ਪਹਿਲਾਂ ਹੀ ਕਾਫੀ ਭਾਰਾ ਹੋ ਜਾਂਦਾ, ਜਿਹਦੇ ਕੋਲੇ ਨਿੱਕਾ ਟਰੈਕਟਰ ਹੈ ਉਹ ਵੀ ਚਲਾ ਸਕਦਾ ਨਹੀਂ।
ਕਿਰਾਇਆ ਉਵੇਂ ਹੀ ਚੱਲੂਗਾ।
ਵਾਲੀ ਗੱਲ ਵੀ ਹੋ ਗਈ, ਜਿਹੜੇ ਵੱਡੇ ਗਾਂ 4 ਵੀਲ ਆ ਗਏ ਤੇ ਉਹ ਕਿਤੇ ਊਂ ਮਰੋੜ ਮਰਾੜ ਤਾਂ ਨਹੀਂ ਦਿੰਦੇ ਹੈ ਗਾਂ?
ਨਾ ਨਾ, ਲੋਹਾ ਇਹ ਇੰਨਾ ਨਹੀਂ ਮਾੜਾ ਹੈਗਾ। ਇਹ ਆ ਜਿਹੜੀ ਚੀਜ਼ ਹੈ, ਪਲੇਟ ਲੱਗੀ ਵੀ ਹੈ।
ਅੱਛਾ ਜੀ,
ਆ ਜਿੱਡਾ ਮੋਟਾ ਮੂਹਰੇ ਦੰਦ ਲੱਗਾ ਨਾ, ਏਡੀ ਮੋਟੀ ਆ ਪਲੇਟ ਹੈ।
ਅੱਛਾ ਠੀਕ ਹੈ। ਭਾਸ਼ਾ ਦੇ ਵਿੱਚ ਕਹੀਏ ਤਾਂ ਰੇੜੂ ਲੱਗੇ ਹੋਏ ਆ, ਐਂਗਲਾਂ ਦੇ ਵਿੱਚ ਘੁੰਮਣ ਨੂੰ ਸੁਖਾਲਾ ਰਹੂਗਾ ਵੀ ਐ ਨਹੀਂ ਜ਼ਿਮੀਂਦਾਰ ਦਾ ਕੋਈ ਜ਼ਿਆਦਾ ਢੋਈ ਹਿੱਲਣ ਵਾਲਾ ਕੰਮ ਹੋ ਜਾਊਗਾ।
ਰੇੜੂ ਟਾਇਰ ਲੱਗੇ ਆ। ਨਾ ਨਾ ਨਾ,
ਠੀਕ ਕਿਸਾਨ ਵੀਰੋ, ਤਾਂ ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਮਾਘੀ ਮੇਲੇ ਤੇ ਪਹੁੰਚੇ ਹਾਂ ਤੇ ਇੱਥੇ ਬਾਈ ਹੋਰਾਂ ਦੀ ਅਨਮੋਲ ਇੰਜ ਵਰਕਸ ਸ਼ਾਮ ਸਿੰਘ ਵਾਲਿਆਂ ਦੀ ਜਿਹੜੀ ਇੱਥੇ ਸਟਾਲ ਲੱਗੀ ਹੋਈ ਹੈ ਤੇ ਕੀ ਨਵੀਂ ਚੀਜ਼ ਲੈ ਕੇ ਆਪਾਂ ਬਾਈ ਹੋਰਾਂ ਤੋਂ ਪੁੱਛਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਆਪਾਂ ਅੱਜ ਫਿਰ ਕੀ ਨਵਾਂ ਦਿਖਾ ਰਹੇ ਹਾਂ ਜੀ ਦਰਸ਼ਕਾਂ ਨੂੰ?
ਇੱਕ ਤਾਂ ਇਹ ਕਰਾਹਾ ਨਵਾਂ ਆਇਆ।
ਠੀਕ ਹੈ ਜੀ, ਆਓ ਬਈ ਨੇੜੇ ਆਪਾਂ ਦਿਖਾਈਏ ਜੀ। ਇਹਨੂੰ ਕਿਹੜਾ ਕਰਾਹਾ ਬੋਲ ਦਿੰਦੇ ਆ? ਜਿਵੇਂ 360 ਇੱਕ ਤਾਂ ਕਹਿ ਦਿੰਦੇ ਆ ਜੀ।
ਇਹ ਮੰਨ ਲਓ ਇੱਕ ਤਾਂ 360 ਡਿਗਰੀ ਦਾ ਹੋ ਗਿਆ।
ਠੀਕ ਹੈ ਜੀ,
ਇਹ ਤਾਂ ਆਮ ਹੀ ਬਣੇ, ਤੁਸੀਂ ਵੀ ਵੇਖੇ ਹੋਣੇ ਆ। ਇਹਦੀ ਆਪਾਂ ਇੱਕ ਟੇਢੀ ਡਾਇਰੈਕਸ਼ਨ ਦੇਤੀ ਆ ਇਸ ਤਰ੍ਹਾਂ,
ਠੀਕ ਹੈ। ਜਿਹੜੇ ਆਮ 360 ਚੱਲਦੇ ਆ ਬਈ, ਉਹ ਤੁਹਾਡੇ ਜੋ ਬੈਕ ਸਾਈਡ ਤੋਂ ਇੱਥੋਂ ਘੁੰਮਦੇ ਹੁੰਦੇ ਆ।
ਇੱਥੋਂ ਚੱਲਦੇ ਆ। ਹਾਂ, ਆਪਾਂ ਇੱਕ ਇੱਥੋਂ ਘੁੰਮਦਾ ਕਰਤਾ ਹੈ।
ਠੀਕ ਹੈ ਜੀ। ਇਹਦਾ ਬਾਈ ਜੀ ਕਿਵੇਂ ਫਾਇਦਾ ਰਹੂਗਾ ਜੇ ਆਪਾਂ ਦੱਸੀਏ ਕਿਸਾਨ ਵੀਰਾਂ ਨੂੰ ਜੀ?
ਇਹਦਾ ਫਾਇਦਾ ਇਹ ਆ ਵੀ ਇਹ ਜਦੋਂ ਕਈ ਵਾਰ ਥਾਂ ਆਪਣਾ ਇੱਕ ਪਾਸੇ ਪੋਲਾ ਹੁੰਦਾ, ਇੱਕ ਪਾਸੇ ਕਰੜਾ ਹੁੰਦਾ, ਪੋਲੇ ਪਾਸੇ ਥੱਲੇ ਨੂੰ ਡੂੰਘਾ ਤੁਰਿਆ ਜਾਂਦਾ, ਦੂਜੇ ਪਾਸੇ ਲੱਗਦਾ ਨਹੀਂ, ਫਿਰ ਉਹ ਟਾਪ ਲਿੰਕ ਤੋਂ ਜਾਂ ਲਿੰਕਾਂ ਤੋਂ ਸੈੱਟ ਕਰਨਾ ਪੈਂਦਾ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂ,
ਅਸੀਂ ਇੱਥੇ ਦੇਤਾ ਉਹ ਵੀ ਇੱਥੋਂ ਹਾਈਡ੍ਰੋਲਿਕ ਤੇ ਪਾਈਪਾਂ ਲਾਓ, ਉਹਦਾ ਡਿਸਟ੍ਰੀਬਿਊਟਰ ਤੋਂ ਜਿੰਨਾ ਕੁ ਤਾਂਹ ਠਾਂ ਕਰਨਾ ਆਪਾਂ ਕਰ ਸਕਦੇ ਹਾਂ। ਭਾਵੇਂ ਇੱਕ ਗੋਠੀ ਲਾਉਣ ਥੱਲੇ,
ਠੀਕ ਹੈ, ਠੀਕ ਹੈ। ਇਹ ਜਾਣੀ ਹਾਈਡ੍ਰੋਲਿਕ ਸਿਸਟਮ ਨਾਲ ਚੱਲਣਾ, ਜਿਵੇਂ ਆਪਾਂ ਦੇਖ ਰਹੇ ਹਾਂ ਜੀ ਜੈਕ, ਇਹਦੇ ਨਾਲ ਆਪਾਂ ਇੰਚ ਇੰਚ ਦੇ ਹਿਸਾਬ ਨਾਲ ਵੀ ਉੱਚਾ ਨੀਵਾਂ ਕਰ ਸਕਦੇ ਹਾਂ।
ਹਾਈਡ੍ਰੋਲਿਕ ਤੇ ਚੱਲਣਾ ਜਿੰਨਾ ਵੀ ਆਪਾਂ ਭਾਵੇਂ ਸੂਤ ਸੂਤ ਇਹਦੇ ਨਾਲ ਚੱਕ ਲਈਏ, ਆਪਦੇ ਬੰਦੇ ਦੀ ਆਪਦੀ ਕੰਟਰੋਲ ਚਾਹੀਦਾ।
ਠੀਕ ਹੈ ਜੀ,
ਡਿਸਟ੍ਰੀਬਿਊਟਰ ਦਾ ਕੰਟਰੋਲ ਸਹੀ ਹੈ, ਜਿੰਨਾ ਕੁ ਮਰਜ਼ੀ ਕਰ ਲਓ।
ਬਿਲਕੁਲ ਬਿਲਕੁਲ ਜੀ।
ਹਾਂ,
ਤੇ ਬਾਈ ਜੀ ਇਹ ਕਿਵੇਂ ਇੱਕ ਵਾਰੀ ਟੈਂਪਰੇਰੀ ਪਾਇਆ ਕਿ?
ਇਹ ਤਾਂ ਸਿਰਫ ਦਿਖਾਉਣ ਲਈ ਪਾਇਆ ਅਸੀਂ, ਕੋਈ ਸੈਟਿੰਗ ਨਹੀਂ ਕੀਤੀ।
ਠੀਕ ਹੈ,
ਅਗਲਾ ਜਿਹੜਾ ਟਰੈਕਟਰ ਜਿਹਦੇ ਹਿਸਾਬ ਨਾਲ, ਉਹ ਟਰੈਕਟਰ ਦੇ ਹਿਸਾਬ ਨਾਲ ਰੰਗ ਕਰਕੇ ਅਗਲੇ ਨੂੰ ਚੀਜ਼ ਦੇ ਦਈਦੀ ਹੈ। ਇਹ ਤਾਂ ਸਿਰਫ ਅਸੀਂ ਮੇਲੇ ਕਰਕੇ ਤੇ ਮਾਘੀ ਦੇ ਵਧੀਆ ਬਣਾ ਕੇ ਲਿਆਂਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ,
ਇਹ ਅਸੀਂ ਪੁਰਾਣਾ ਹੀ ਚੱਕ ਲਿਆ ਘਰੋਂ।
ਠੀਕ ਹੈ ਬਾਈ। ਤੇ ਬਾਕੀ ਬਈ ਇੱਥੇ ਜਿਵੇਂ ਆ ਵੀਰ ਆਏ ਖੜੇ ਆ, ਇਦਾਂ ਪਸੰਦ ਆ ਰਿਹਾ ਜੀ ਲੋਕਾਂ ਨੂੰ?
ਹਾਂ, 360 ਡਿਗਰੀ ਜਿਵੇਂ ਮਰਜ਼ੀ ਲਾ ਲਓ।
ਤੇ ਹਾਂਜੀ ਬਾਈ, ਮੈਂ ਕਿਹਾ ਜਿਵੇਂ ਬਾਈ ਹੋਰੀ ਖੜੇ ਆਏ, ਪਸੰਦ ਆ ਰਿਹਾ ਜੀ ਲੋਕਾਂ ਨੂੰ, ਕੀ ਰਿਸਪੌਂਸ ਮਿਲ ਰਿਹਾ?
ਬਹੁਤ ਜ਼ਿਆਦਾ। ਇਹ ਤਾਂ ਹੁਣ ਬਾਈ ਹੁਣਾਂ ਦੇ ਦੱਸ ਸਕਦੇ,
ਠੀਕ ਹੈ, ਠੀਕ ਹੈ ਜੀ।
ਬਹੁਤ ਪਸੰਦ ਕਰ ਰਹੇ ਲੋਕ।
ਚਲੋ ਬਾਈ,
ਲਾਉਣਾ ਪੈਂਦਾ, ਫਿਰ ਦੂਜਾ ਪਾਉਣਾ ਪੈਂਦਾ ਜੀ, ਪ੍ਰੈਸ਼ਰ ਤੇ ਘੁੰਮ ਜਾਂਦਾ।
ਬਿਲਕੁਲ ਬਿਲਕੁਲ, ਠੀਕ ਹੈ ਜੀ। ਤੇ ਬਾਈ ਇਹ ਜਿਵੇਂ ਹੁਣ
ਇਹਦੀ 40,000।
ਹਾਂ,
ਠੀਕ ਹੈ ਜੀ। ਤੇ ਬਾਈ ਜੀ ਇਹਦੇ ਜਿਵੇਂ ਹੁਣ ਇਹਨੂੰ ਦੇਖ ਰਹੇ ਆ ਜੀ, ਆਹ ਜਿਵੇਂ ਐਂਗਲਾਂ ਆ, ਇਹ ਬਈ ਮਜ਼ਬੂਤ ਆ ਕੰਮ?
ਬਹੁਤ ਜ਼ਿਆਦਾ ਮਜ਼ਬੂਤ ਆ। ਅਸੀਂ ਵਿੱਚੋਂ ਆਹ ਸਪੋਰਟਾਂ ਦਿੱਤੀਆਂ ਇਸੇ ਕਰਕੇ ਵੀ ਭੋਰਾ ਵੀ ਵਾਲ ਨਾ ਖਾਣ।
ਮੈਨੂੰ ਜੇ ਮੈਂ ਆਪਦਾ ਦੱਸਾਂ, ਮੈਨੂੰ ਥੋੜਾ ਨਰਮ ਲੱਗ ਰਿਹਾ ਕੰਮ, ਕਿ ਨਾ ਬੇਫਿਕਰ ਰਹੀਏ ਹੈ।
ਤੁਹਾਨੂੰ ਲੱਗਦਾ ਮੈਂ ਨਾ ਯਾਰ ਇਹ ਚੀਜ਼ ਨਹੀਂ ਜਾਂਦੀ।
ਬਸ ਠੀਕ ਹੈ।
ਹਾਂ, ਇਹ ਸਿਰਾ ਹੈ
ਬਾਕੀ ਇਹਦੀ ਟੈਸਟਿੰਗ ਵਗੈਰਾ ਕਰੀ ਹੋਣੀ ਸਾਰੀ ਤੁਸੀਂ?
ਕਰਕੇ ਫੇਰ ਰੰਗ ਫੇਰ ਤੋਰੀ ਰੰਗ ਹੀ ਫੇਰ ਕਰੀਦਾ।
ਹਾਂ, ਵੀ ਕਈ ਵਾਰੀ ਜਦੋਂ ਬੈਕ ਧੱਕਾ ਮਾਰਦਾ ਟਰੈਕਟਰ ਹਨਾ, ਕਈ ਵਾਰੀ ਜ਼ਿਆਦਾ ਲੱਗ ਜੇ ਤਾਂ ਇਹਦੇ ਤੇ ਕਦੇ ਮਚਕ ਪਵੇ।
ਹਾਂ, ਆਮ ਇੱਥੇ ਨਾ 1.5 ਇੰਚੀ ਗੁੱਲਾ ਲਾਉਂਦੇ ਆ, ਅਸੀਂ 2.5 ਇੰਚੀ ਲਾਇਆ।
ਅੱਛਾ ਜੀ,
ਆਹ 2.5 ਇੰਚੀ ਗੁੱਲਾ ਲਾਇਆ ਹੈ।
ਠੀਕ ਹੈ ਜੀ, ਠੀਕ ਹੈ।
ਆਮ 1.5 ਇੰਚੀ ਤੇ ਚੱਲੀ ਜਾਂਦੇ ਆ। ਇਹ ਤਾਂ ਬਹੁਤ ਹੈਵੀ ਕੰਮ ਕੀਤਾ,
ਅੱਛਾ, ਜੋ ਆਮ ਮਾਰਕੀਟ ਦੇ ਵਿੱਚ ਚੱਲਦੇ ਆ ਉਹਨਾਂ ਨਾਲੋਂ ਆਪਾਂ ਫਿਰ ਵੀ ਹੈਵੀ ਰੱਖਿਆ।
ਹੈਵੀ ਰੱਖਿਆ।
ਠੀਕ ਹੈ। ਤੇ ਬਾਕੀ ਮਿੱਤਰੋ ਆ ਦੇਖੋ ਤੁਸੀਂ, ਇਧਰੋਂ ਵੀ ਸਪੋਰਟ ਪਾ ਦੀ, ਜਿਹੜੀ ਮੇਨ ਆਪਣੀ ਸੈਂਟਰ ਵਾਲੀ ਆ ਆਉਂਦੀ ਆ ਵੀ ਬਹੁਤ, ਦੇਖੋ ਪਲੇਟ ਕਿੰਨੀ ਮੋਟੀ ਆ। ਕਿੰਨੇ ਇੰਚੀ ਲਾਈ ਬਈ ਆਹ ਜਿਹੜੀ?
ਇਹ 2.5 6
ਅੱਛਾ, 2.5 6 ਦੀ ਆ, ਪੱਤੀ ਨਾਲ ਇੱਥੇ ਫੇਰ ਸਪੋਰਟ ਦੇਤੀ।
ਇੱਥੇ ਲਾਉਂਦੇ ਨਹੀਂ, ਇੱਥੇ ਆਮ ਜ਼ਿਆਦਾਤਰ ਪੈਪ ਜੀ ਲਾ ਦਿੰਦੇ ਆ।
ਠੀਕ ਹੈ, ਜਾਣੀ ਪੂਰਾ ਐ ਬਾਈ ਨੇ ਕੇਰਾ ਮੜਿਆ ਬਾਈ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਇਹ ਇੱਕ ਬਾਈ ਸੇਲ ਵੀ ਹੋ ਗਿਆ ਆਪਣਾ ਕਰਾਹਾ ਜੀ ਇੱਥੇ।
ਇੱਕ ਕਰਾਹਾ ਸੇਲ ਹੋ ਗਿਆ।
ਲੈ ਮਿੱਤਰੋ, ਉਹ ਵੀ ਤੁਹਾਨੂੰ ਦਿਖਾਉਣੇ ਆ ਅੱਗੇ। ਤੇ ਇਹਦੇ ਚ ਆਪਸ਼ਨਾਂ ਜਿਵੇਂ ਇੱਥੇ ਤੁਸੀਂ ਦੇਖ ਸਕਦੇ ਇਹਨੂੰ ਪੱਕਾ। ਤੇ ਬਾਈ ਆਹ ਵੀ ਮਾੜਾ ਜਿਹਾ ਦੱਸ ਦਿਓ ਜੀ, ਸੱਲਾਂ ਦਾ ਕੀ ਫਾਇਦਾ?
ਇਹ ਮਾੜਾ ਜਿਹਾ ਇਹ ਆ ਵੀ ਜੇ ਆਪਾਂ ਆਹ ਨਹੀਂ ਕਰਨਾਗਾ, ਆਪਾਂ ਪੰਪ ਨਹੀਂ ਲਾਉਣਾ, ਅਸੀਂ ਆਹ ਦਿੱਤੇ ਆ ਸਰਾਖ।
ਹਾਂਜੀ ਹਾਂ, ਠੀਕ ਹੈ, ਠੀਕ ਹੈ ਜੀ,
ਇਹ ਸਰਾਖਾਂ ਤੋਂ ਆਪਦੇ ਐਡਜਸਟ ਜਿੱਥੇ ਮਰਜ਼ੀ ਤਾਂ ਠਾਂ ਕਰਕੇ ਆਪਦੇ ਜਿੱਥੇ ਕਰ ਸਕਦਾ।
ਠੀਕ ਹੈ, ਠੀਕ ਹੈ ਜੀ। ਤੇ ਉਹ ਵੀ ਮੰਨ ਲਓ, ਬਿਲਕੁਲ ਜੀ,
ਇਹਦੇ ਨਾਲ ਇਹਦੀ ਕੀਮਤ ਘਟ ਜਾਂਦੀ ਆ। ਕਈ ਬੰਦੇ ਨੇ ਕਿਸੇ ਟਰੈਕਟਰ ਦੇ ਡਿਸਟ੍ਰੀਬਿਊਟਰ ਹੀ ਨਹੀਂ ਹੁੰਦਾ, ਫਿਰ ਬਿਨਾਂ ਡਿਸਟ੍ਰੀਬਿਊਟਰ ਤੋਂ ਹੁੰਦਾ, ਰੇਟ ਦਾ ਫਰਕ ਪਊਗਾ।
ਹਾਂਜੀ ਹਾਂ, ਸਹੀ ਗੱਲ ਹੈ। ਠੀਕ ਹੈ, ਤੇ ਇਹਦੇ ਨਾਲ ਰੇਟ ਦਾ ਵੀ ਕਾਫੀ ਫਰਕ ਪੈ ਜਾਊਗਾ ਜੀ।
ਹਾਂ,
ਠੀਕ ਹੈ, ਠੀਕ ਹੈ ਜੀ, ਚਲੋ ਵਧੀਆ ਜੀ। ਤੇ ਬਾਕੀ ਬਈ ਇੱਕ ਹੋਰ ਚੀਜ਼ ਇਹਦੇ 'ਚ ਜਿਵੇਂ ਆ ਗੁੱਲੀਆਂ ਵਗੈਰਾ, ਆ ਕਿੱਲੀਆਂ ਦਾ ਕੀ ਕੰਮ ਬਈ ਇਹ?
ਇਹ ਆਪਾਂ ਪੱਕਾ ਕੀਤਾ, ਜੇ ਕਿਸੇ ਨੇ ਸਿੱਧਾ ਹੀ ਚਲਾਉਣਾ ਤੇ ਤਾਂ ਕਿੱਲੀਆਂ ਪਾਈਆਂ।
ਅੱਛਾ,
ਜੇ ਜਦੋਂ ਆਪਾਂ ਉੱਚਾ ਨੀਵਾਂ ਕਰਕੇ ਲਾਉਣਾ ਤੇ ਫਿਰ ਆਹ ਕਿੱਲੀਆਂ ਲੈ ਜਾਣੀਆਂ, ਫਿਰ ਆਹ ਨਿਕਲ ਜਾਣੀਆਂ।
ਠੀਕ ਹੈ, ਠੀਕ ਹੈ। ਜਦੋਂ ਆਪਾਂ ਇਹਨੂੰ ਮੰਨ ਲਓ ਇੱਕ ਉੱਚਾ ਇੱਕ ਸਾਈਡ ਨੀਵੀਂ ਲਾਉਣੀ, ਉਦੋਂ ਆਪਾਂ ਨੂੰ ਕਿੱਲੀਆਂ ਕੱਢਣੀਆਂ ਕੱਲੀਆਂ ਦੋ।
ਇਹ ਕਿੱਲੀਆਂ ਕੱਢਣੀਆਂ ਤੇ ਆਹ ਨਟ ਟਾਈਟ ਕਰ ਦੇਣੇ ਇੱਥੇ,
ਬਸ ਠੀਕ ਹੈ, ਠੀਕ ਹੈ ਬਈ, ਸੌਖਾ ਹੀ ਹੈ ਜਾਣੀ ਕੰਮ ਕੁੱਲ ਮਿਲਾ ਕੇ।
ਕੋਈ ਔਖਾ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਈ।
ਇਹ ਤਾਂ ਆਮ ਜਿਹਾ ਹੀ ਕੰਮ ਹੈ।
ਤੇ ਇਹਦੀ ਬਈ ਆਪਾਂ ਜਿਹੜੀ ਚੜਾਈ ਹੈ ਕਿਰਾਏ ਦੀ, ਇਹ ਵੱਡੇ ਜਿਵੇਂ ਹੁਣ 4 ਵੀਲ ਟਰੈਕਟਰ ਹੈਗਾ ਉਹਦੇ ਹਿਸਾਬ ਨਾਲ ਵਧਾ ਘਟਾ ਸਕਦੇ ਜੀ ਕਿੱਥੋਂ ਤੱਕ?
ਇਹ ਆਪਦੀ 8 ਫੁੱਟ ਤੋਂ ਲੰਬਾਈ ਨਹੀਂ ਵੱਧ ਸਕਦੀ।
ਅੱਛਾ, 8 ਫੁੱਟ ਤੱਕ ਹੀ ਮਜ਼ਬੂਤੀ ਰਹੂਗੀ ਇਹਦੀ।
ਹਾਂ, ਨਹੀਂ, ਟਾਇਰਾਂ ਦੇ ਸੰਨ ਵਿੱਚ ਹੀ ਘੁੰਮਦਾ ਨਹੀਂ,
ਅੱਛਾ ਜੀ, ਅੱਛਾ, ਹੁਣ ਇਹ ਟਰੈਕਟਰ ਦੇ ਮਗਰ ਪਾਇਆ ਪੋਇਆ ਘੁੰਮੂਗਾ।
ਫਿਰ ਪਾਇਆ ਪਾਇਆ ਟਾਇਰਾਂ ਦੇ ਵਿੱਚ ਘੁੰਮੂਗਾ,
ਅੱਛਾ, ਵੀ ਐ ਨਹੀਂ ਆ ਲਾ ਕੇ ਘੁਮਾਉਣਾ ਪੈਂਦਾ।
ਲਾ ਕੇ ਨਹੀਂ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ, ਠੀਕ ਹੈ।
ਉਹ ਜੇ ਆਪਾਂ ਇਸ ਤੋਂ ਵੱਡਾ ਕਰਦੇ ਹਾਂ, ਛੋਟੀ ਹੋ ਸਕਦੀ ਹੈ, ਇਸ ਤੋਂ ਵੱਡੀ ਨਹੀਂ ਹੋ ਸਕਦੀ।
ਜੇ ਇਹਨੂੰ ਵੱਡਾ ਕਰਦੇ ਆ ਫਿਰ ਲੈਂਕਾਂ ਦੇ ਮਗਰ ਪਾਇਆ ਟਾਇਰਾਂ ਦੇ ਨਾਲ ਸੰਨ ਘਟ ਜਾ।
ਫਿਰ ਆਹ ਲਿੰਕਾਂ ਸਾਰਾ ਕੁਝ ਵਧਾਉਣਾ ਪੈਂਦਾ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਠੀਕ ਹੈ। 8 ਫੁੱਟ ਹੈਗਾ ਜੀ। ਤੇ ਆ ਜਾਓ ਫਿਰ ਮਿੱਤਰੋ, ਹੁਣ ਤੁਹਾਨੂੰ ਮੇਨ ਜਿਹੜਾ ਕਰਾਹਾ ਦਿਖਾਉਣੇ ਆ ਫਰੰਟ ਤੋਂ। ਇਹ ਕਰਾਹੇ ਦੇ ਦਰਸ਼ਕ ਜਿਹੜੇ ਬਹੁਤ ਦੀਵਾਨੇ ਹੋਏ ਆ, ਬਾਈ ਨੇ ਰੌਣਕ ਲਾਈ ਹੈ ਪੂਰੀ ਇੱਥੇ। ਇਹ ਜਿਹੜੀ ਲੋਕੇਸ਼ਨ ਆ ਤੁਹਾਨੂੰ ਦੱਸਦੀ ਹਜੇ ਵੀ ਜਿਹੜਾ 2 ਦਿਨ ਇਹਨਾਂ ਦੀ ਬਾਈ ਹੋਰਾਂ ਦੀ ਸਟਾਲ ਲੱਗਣੀ ਹੈ ਇੱਥੇ ਤਾਜ ਪੈਲਸ ਆ ਮੁਕਤਸਰ ਤੋਂ, ਜਿਹੜਾ ਬੱਸ ਸਟੈਂਡ ਆ ਮੁਕਤਸਰ ਦਾ, ਜਿਹੜੀ ਮੇਨ ਬਾਜ਼ਾਰ ਵਾਲੀ ਮੇਨ ਰੋਡ ਆ ਮਲੋਟ ਰੋਡ ਵੱਜਦੀ, ਉੱਥੇ ਤਾਜ ਪੈਲਸ ਦੇ ਵਿੱਚ ਇਹਨਾਂ ਦੀ ਸਟਾਲ ਆ ਜੀ। ਤੇ ਬਾਈ ਜੀ ਫਿਰ ਇਹ ਦੱਸੀਏ ਵੀ ਇਹ ਆਪਾਂ ਕਾਰੀ ਯਾਰ ਧਾਮ ਜਾਮ ਲਾ ਰੱਖਿਆ, ਜਿਵੇਂ ਆਪਾਂ ਦੇਖੀਏ, ਦੇਖਿਓ ਵੀਰ ਮਾੜਾ ਜਿਹਾ ਜੀ, ਇਹ ਬਈ ਕੀ ਸਿਸਟਮ ਹੈ, ਵਿੱਚੇ ਤਵੀਆਂ ਤੇ ਵਿੱਚੇ ਥੱਲੇ ਕਰਾਹਾ?
ਇਹ 2 in 1 ਦਾ ਕਰਾਹਾ ਸੀਗਾ ਪਹਿਲਾਂ ਤਾਂ,
ਠੀਕ ਹੈ ਜੀ,
ਇਹ 'ਚ 3 in 1 ਲਾਤਾ ਸੀ ਨਾਲ ਜਿੰਦਰਾ,
ਠੀਕ ਹੈ, ਜਾਣੀ ਠੀਕ ਹੈ ਜੀ, 5 in 1 ਹੋ ਗਿਆ।
ਇਹ ਹੋ ਗਿਆ 5 in 1। ਹਾਂ,
2 in 1 ਮਿੱਤਰੋ ਆਏ ਆ ਵੀ ਅੱਗੇ ਨੂੰ ਵੀ ਕੰਮ ਕਰਦਾ ਸੀ, ਨਾਲ ਦੀ ਨਾਲ ਬੈਕ ਵੀ ਕਰ ਸਕਦੇ ਸੀ। ਤੇ ਪਹਿਲਾਂ ਆਪਾਂ ਕਰਾਹੇ ਬਾਰੇ ਹੀ ਦੱਸ ਦਈਏ ਵੀ ਇਹਨੂੰ ਕਿਵੇਂ 2 in 1 ਨੂੰ ਆਪਾਂ ਵਰਤ ਸਕਦੇ ਹਾਂ ਜੀ, ਅੱਗੇ ਨੂੰ ਤੇ ਜਾਂ ਬੈਕ ਨੂੰ।
ਇਹ ਅੱਗੇ ਨੂੰ ਜੇ ਤਾਂ ਕਿਸੇ ਨੇ ਹਾਈਡ੍ਰੋਲਿਕ ਤੇ ਕਰਨਾ ਤੇ ਹਾਈਡ੍ਰੋਲਿਕ ਤੇ ਚੱਲੂਗਾ, ਜੇ ਕਿਸੇ ਕੋਲ ਨਹੀਂ ਹਾਈਡ੍ਰੋਲਿਕ ਡਬਲ ਡਿਸਟ੍ਰੀਬਿਊਟਰ ਟਰੈਕਟਰ, ਅਸੀਂ ਇੱਥੇ ਕਿੱਲੀਆਂ ਪੈਂਦੀਆਂ ਕੀਤੀਆਂ,
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਮਾੜਾ ਜਿਹਾ ਦੱਸੋ ਜੀ। ਅੱਛਾ ਇੱਥੇ, ਠੀਕ ਹੈ, ਫਿਰ ਇੱਥੇ ਹੀ ਨੇ ਰੁਕ ਜਾਣਾ ਜੀ।
ਆਹ ਕਿੱਲੀਆਂ ਪੈ ਜਾਣਗੀਆਂ ਇੱਥੇ, ਆਪਦੇ ਹੱਥ ਨਾਲ ਆਣ ਕੇ ਕਿੱਲੀ ਪਾ ਦਿਓ, ਇੱਥੇ ਰੁਕ ਜਾਓ, ਦੋਵਾਂ ਪਾਸਿਆਂ ਨੂੰ ਆਈ ਹੋ ਜਾਣੇ ਬਸ।
ਠੀਕ ਹੈ, ਠੀਕ ਹੈ ਬਈ। ਤੇ ਜੇ ਹਾਈਡ੍ਰੋਲਿਕ ਹੈ ਫਿਰ ਕੋਈ ਕਿੱਲੀ, ਬਟ ਟਰੈਕਟਰ ਤੇ ਬੈਠਾ ਹੀ ਬੰਦਾ ਅੱਗੇ ਨੂੰ ਕਰਾਇਆ ਜਾ ਸਕਦਾ ਤੇ ਪਿੱਛੇ ਨੂੰ ਵੀ ਨਾਲ ਦੀ ਨਾਲ ਜਾਣਾ ਤਾਂ ਜਾ ਸਕਦਾ।
ਫੇਰ ਕੋਈ ਕਿੱਲੀ ਦੀ ਲੋੜ ਨਹੀਂ, ਫੇਰ ਇਹਨੇ ਠੱਲ ਲੈਣਾ। ਟਰੈਕਟਰ ਤੇ ਬੈਠਾ ਜੀ, ਹਾਂ ਜਿਵੇਂ ਮਰਜ਼ੀ।
ਠੀਕ ਹੈ, ਠੀਕ, ਕਿਆ ਬਾਤ ਹੈ ਜੀ। ਐਡਰੈਸ ਬਾਈ ਜੀ, ਕਾਰਡ ਚੱਕੋ ਜੀ।
ਸ਼ਾਮ ਸਿੰਘ ਵਾਲਾ ਪਿੰਡ ਆ ਜੀ।
ਤੇ ਬਾਈ ਜੀ ਜਿਹੜਾ ਆਪਣੀ ਇਹਦੀ ਹੁਣ ਮੇਨ ਜਿਵੇਂ ਟਰੈਕਟਰ ਦੀਆਂ ਲਿੰਕਾਂ ਮਗਰ ਪੈ ਗਿਆ ਇਹ, ਉਹ ਚੀਜ਼ ਤਾਂ ਆਪਣੀ ਨਾਲ ਹੀ ਫਿਕਸ ਰਹਿਣੀ ਟਰੈਕਟਰ ਦੇ, ਤੇ ਉਸ ਤੋਂ ਬਾਅਦ ਇਹ ਜਿੰਦਰਾ ਬਣ ਜਾਣਾ।
ਉਹ ਨਾਲ ਫਿਕਸ ਰਹਿਣੀ, ਜਿੰਦਰਾ ਬੰਜਣਾ, ਇੱਥੋਂ ਕਿਰਾਇਆ ਖੁੱਲ੍ਹ ਕੇ ਥੱਲੇ ਲੈ ਜਾਣਾ।
ਇਹ ਕਿੰਨਾ ਕੁ ਕੁਛ ਖੋਲ੍ਹਣਾ ਪਊ ਜੋ ਕਿਰਾਇਆ ਖੋਲ੍ਹਣਾ ਬਈ?
ਆਹ ਨਾਟੀ ਆ 5-6।
5 6, ਅੱਛਾ 2 3 ਇਸ ਸਾਈਡ ਆ ਤੇ 3 ਉਸ ਸਾਈਡ ਆ।
ਹਾਂ ਹਾਂ, ਇਹ ਥੱਲੋਂ ਲੈ ਗਿਆ, ਆਹ ਥੱਲੋਂ ਲੱਗ ਹੀ ਜਾਣਾ।
ਠੀਕ ਹੈ, ਠੀਕ ਹੈ ਜੀ। ਜਾਣੀ ਐਂ ਤਾਂ ਨਹੀਂ ਵੀ ਬੰਦੇ ਦੇ 2 ਘੰਟੇ ਹੀ ਮਰ ਜਾਣ, ਹੈਂ?
ਨਾ ਜੀ ਨਾ,
ਕਿੰਨੇ ਕੁ ਟਾਈਮ 'ਚ ਮੰਨ ਲਓ ਹੋ ਸਕਦਾ ਇਹ ਕੰਮ ਜੀ, ਆਈਡੀਆ ਕੋਈ?
ਇਹ ਤਾਂ ਆਪਦੀ ਕਪੈਸਿਟੀ ਹੈ ਬੰਦੇ ਦੀ, ਕਿੰਨੀ ਕੁ ਸਪੀਡ ਹੈ।
ਐਂ ਤਾਂ ਹੁਣ ਜੇ ਮੇਰੇ ਵਰਗੇ ਕੋਲੇ ਤਾਂ
ਮੰਨ ਲਓ ਕਈ ਵਾਰ ਬੰਦਾ ਉਹ ਜਿਹਾ ਲੱਗ ਜਾਂਦਾ, ਉਹ ਤੋਂ ਇੱਕ ਨਾੜੀ ਵੀ ਨਹੀਂ ਖੋਲਦਾ ਘੰਟਾ ਘੰਟਾ।
ਐਂ ਤਾਂ ਮੇਰੇ ਚਾਬੀ ਨਾ ਥਿਆਵੇ ਤਾਂ, ਹਾਂ ਉਹੀ ਮੈਂ ਆਖਣ ਲੱਗਿਆ ਜੀ ਵੀ ਜੇ ਚਾਬੀ।
ਯਾਰ ਕੰਪਨੀ ਨੇ ਸਹੂਲਤ ਦੇਤੀ ਆ, ਜੇ ਤੁਹਾਨੂੰ ਵਰਤਣੀ ਉਹ ਗੱਲ ਵੱਖਰੀ ਆ।
ਠੀਕ ਹੈ, ਗੱਲ ਵੱਖਰੀ ਹੈ।
ਹਾਂਜੀ, ਇਹ 60,000 ਦਾ ਜੀ,
ਠੀਕ ਹੈ,
ਕਿੰਨੇ ਫੁੱਟਾ ਕਰਾਇਆ ਜੀ?
ਇਹ 8.5 ਕਿਰਾਇਆ ਜੀ। ਇੱਥੋਂ ਖੁੱਲ੍ਹ ਜਾਣਾ, ਥੱਲੇ ਵਾਲਾ ਵੱਖਰਾ ਹੋ ਗਿਆ, ਵੱਟਾ ਪਾਉਣ ਵਾਲਾ ਲੱਗ ਜਾਣਾ।
ਠੀਕ ਹੈ ਜੀ,
ਜਦੋਂ ਕੱਲਾ ਕਿਰਾਇਆ ਚਲਾਉਣਾ, ਉਹਦੇ ਕੱਲੇ ਆਹ ਉੱਤੋਂ ਲੈ ਜਾਓ, ਆਹ ਖੋਲ੍ਹਣ ਦੀ ਲੋੜ ਨਹੀਂ, ਇਹ ਨਾਲ ਫਿਕਸ ਹੀ ਹੈ। ਆਹ ਖੋਲ੍ਹ ਦਿਓ, ਕਿਰਾਇਆ ਚੱਲੀ ਜਾਊਗਾ।
ਠੀਕ, ਠੀਕ ਹੈ। ਤੇ ਇਹ ਬਈ ਐ ਉੱਪਰ ਟੰਗੇ ਨਹੀਂ ਚਲਾ ਸਕਦੇ ਕਿ ਚਲਾਈ ਸਕਦੇ ਵੀ ਕਿ ਥੱਲੇ ਪ੍ਰੋਬਲਮ ਆਉਂਦੀ ਹੈ ਨਾਲ ਮਿੱਟੀ ਲੱਗਦੀ ਹੈ?
ਨਹੀਂ ਮੁੜ ਕੇ ਕਿਰਾਇਆ ਨਹੀਂ ਘੁੰਮਣਾਗਾ।
ਅੱਛਾ, ਕਿਰਾਇਆ ਘੁੰਮਣ ਚ ਹੋਣੀ ਹੈ।
ਆਹ ਚੀਜ਼
ਠੀਕ ਹੈ, ਠੀਕ ਹੈ। ਬਸ ਇਕੱਲੇ ਆ ਤਵੇ ਲਾ ਕੇ ਰੱਖਣੇ ਆ ਵੈਸੇ ਤੁਸੀਂ।
ਇੱਕ ਵਜਨ ਕਿਰਾਏ ਦਾ ਪਹਿਲਾਂ ਹੀ ਬਹੁਤ ਜ਼ਿਆਦਾ ਹੈ, ਜੇ ਉੱਤੇ ਕੁਆਂਟਲ ਵਜਨ ਇਹਦਾ ਰੱਖੀ ਰੱਖੀਏ ਤਾਂ ਫਿਰ ਉਹ ਸੂਤ ਨਹੀਂ ਹੁੰਦਾ, ਵਜਨ ਬਾਹਲਾ ਹੋ ਜਾਂਦਾ।
ਉਹ ਠੀਕ ਹੈ, ਠੀਕ ਹੈ ਜੀ, ਹਾਂ ਠੀਕ ਹੈ, ਠੀਕ ਹੈ ਜੀ, ਹਾਂ।
ਆਹ ਜਿਹੜੀ ਆ ਵੱਟ ਬਣਾਊਗੀ, ਵੱਟ ਨਾਲ ਮਿੱਟੀ ਲੱਗ ਗਈ, ਵੱਟ ਪਾਊਗੀ, ਖਾਲਾ ਵਿੱਚੋਂ ਛਾਂਗਣਾ ਉਹ ਵੀ ਛਾਂਗੂਗਾ। ਖਾਲਾ ਜਿਹੜਾ ਆਪਾਂ ਕੱਚਾ ਪਾ ਲੈਂਦੇ ਹਾਂ, ਆਪਾਂ ਕਹੀ ਨਾਲ ਮਿੱਟੀ ਕੱਢਦੇ ਹਾਂ, ਉਹ ਵੀ ਇਹ ਇਕੱਲਾ ਕੱਢੂਗਾ। ਇੱਕ ਨੂੰ ਲਾ ਕੇ ਰੱਖ ਦਿਓ, ਇੱਕ ਨਾਲ ਕੱਢੋ, ਇੱਕ ਨਾਲ ਬਾਹਰ ਆ ਜਾਊ ਮਿੱਟੀ। ਬਸ ਕਹੀ ਨਾਲ ਤੁਸੀਂ ਠੱਪਣੀ ਆ।
ਤੇ ਬਈ ਜਿਵੇਂ ਇੱਕ ਨਾਲ ਆ ਪੱਤੀ ਹੈ ਜੀ, ਇਹਦਾ ਕੀ ਕੰਮ ਹੈ ਜੀ ਮੇਨ? ਇਹ ਸਪੋਰਟ ਤੋਂ ਹੀ ਹੈ ਵੈਸੇ ਜੀ?
ਇਹ ਸਪੋਰਟ ਤੋਂ ਹੈ।
ਠੀਕ ਹੈ। ਇਹ ਕਦੋਂ ਲਾਉਣੀ ਹੈ ਵੀ ਜਿੰਦਰੇ ਵੇਰੀ?
ਇਹ ਜਦੋਂ ਡਿਸਟ੍ਰੀਬਿਊਟਰ ਤੇ ਟਰੈਕਟਰ ਲੱਗਾ ਉਹਦੇ ਲੱਗਣੀ ਹੈ।
ਠੀਕ ਹੈ, ਠੀਕ ਹੈ ਜੀ।
ਜਦੋਂ ਵੀ ਇਹ ਹਾਈਡ੍ਰੋਲਿਕ ਤੋਂ ਆਪਾਂ ਕੰਮ ਲੈਣਾ, ਜੇ ਆਪਾਂ ਕਿਰਾਇਆ ਪੱਕਾ ਚਲਾਉਣਾ ਵੀ ਮੰਨ ਲਓ ਕੋਈ ਕਿੱਲਾ 2 ਕਿੱਲੇ ਜ਼ਮੀਨ ਆਪਣੀ ਉੱਚੀ ਨੀਵੀਂ ਆਪਾਂ ਪੱਧਰ ਕਰਨੀ ਆ, ਇਹ ਪੱਤੀ ਇੱਥੋਂ ਇੱਥੇ ਪੈ ਜਾਣੀ ਆ, ਇਹੀ ਪੱਤੀਆਂ ਪੈ ਜਾਣੀਆਂ, ਪੱਤੀਆਂ ਹੋਰ ਨਹੀਂ ਲਿਆਉਣ ਦੀ ਲੋੜ, ਇਹ ਪੱਤੀਆਂ
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਪੱਕੀ ਪੈ ਜਾਣੀ ਫਿਰ। ਠੀਕ ਹੈ, ਠੀਕ ਹੈ। ਇਹ ਵੈਸੇ ਬਈ ਇੱਕ ਮਜ਼ਬੂਤੀ ਦੇ ਤੌਰ ਤੇ ਨਾਲ ਦਿੰਨੇ ਆ ਕਿ ਹਰ ਵਾਰੀ ਇਹ ਬੰਦੇ ਨੂੰ ਪਾਉਣੀਆਂ ਪੈਣੀਆਂ, ਕੋਈ ਐ ਲੋੜ ਨਹੀਂ?
ਇਹ ਮਜ਼ਬੂਤੀ ਦਾ ਨਾ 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 ਮਜ਼ਬੂਤੀ ਦੇ ਤੌਰ ਤੇ ਦਿੰਦੇ ਅਸੀਂ।
ਠੀਕ ਹੈ, ਜਦੋਂ ਕਹਿੰਦੇ ਜ਼ਿਆਦਾ ਕੋਈ ਟਿੱਬੇ ਵਗੈਰਾ ਲਾਉਣੇ ਆ, ਹਾਂ ਵੀ ਕਈ
ਜ਼ਿਆਦਾ ਟਿੱਬੇ ਟੁੱਬੇ ਤੇ ਪੱਕਾ ਕੰਮ ਹੁਣ ਚੱਲੀ ਜਾਣਾ ਵੀ ਉਹ ਮੁੜ ਕੇ ਕਈ ਵਾਰ ਜ਼ਮੀਨ ਕੋਈ ਬੇਫਾਇਦਾ ਦਰਖਤਾਂ ਦਰੁਖਤਾਂ ਵਾਲੀ ਪਈ ਹੁੰਦੀ ਆ, ਤਣੇ ਤੁਣੇ ਆ ਜਾਂਦੇ, ਫਿਰ ਮਾੜੀ ਜਿਹੀ ਸਪੋਰਟ ਚੰਗੀ ਹੁੰਦੀ।
ਅੱਤੜ ਆ ਜਾਂਦੀ। ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਬਾਈ ਨੇ ਬੜੇ ਲੰਮੇ ਸੋਚ ਕੇ ਜਿਹੜੇ ਨਾਲ ਇਹਦੇ ਸਪੋਰਟਾਂ ਵਗੈਰਾ ਦਿੱਤੀਆਂ ਜੀ। ਤੇ ਬਾਕੀ ਬਾਈ ਹੋਰਾਂ ਦੀ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ। ਆ ਟਰਾਲੀਆਂ ਜਿਵੇਂ ਤੁਸੀਂ ਦੇਖ ਸਕਦੇ ਹੋ, ਟਰਾਲੀਆਂ ਵਗੈਰਾ ਬਣਾਉਂਦੇ ਆ, ਹਾਲ ਆ 15। ਤੇ ਬਾਈ ਹੋਰ ਆਪਣੇ ਕੋਲੇ ਕੀ ਕੀ ਇੰਪਲੀਮੈਂਟ ਤਿਆਰ ਹੁੰਦੇ ਆ, ਮਾੜਾ ਜਿਹਾ ਦੱਸ ਦਈਏ।
ਖੇਤੀਬਾੜੀ ਦੇ ਇੰਪਲੀਮੈਂਟ ਤਕਰੀਬਨ ਸਾਰੇ ਤਿਆਰ ਹੁੰਦੇ ਆ।
ਠੀਕ ਹੈ ਜੀ।
ਹਾਂਜੀ, ਕੋਈ ਵੀ ਨਹੀਂ ਇਹੋ ਜਿਹਾ ਵੀ ਜਿਹੜਾ ਨਹੀਂ ਤਿਆਰ ਕਰਦੇ ਆਪਾਂ, ਸਾਰੇ ਤਿਆਰ ਕਰਦੇ ਆ, ਪਰ ਕਰਦੇ ਅਸੀਂ ਆਰਡਰ ਤੇ।
ਠੀਕ ਹੈ, ਠੀਕ ਹੈ।
ਜ਼ਿਆਦਾਤਰ ਸਾਡੇ ਕੋਲ ਕਲਟੀਵੇਟਰ ਵਗੈਰਾ ਜਾਂ ਕਿਰਾਏ ਇਹ ਚੀਜ਼ਾਂ ਮਿਲ ਜਾਂਦੀਆਂ, ਪਰ ਬਾਕੀ ਦੇ ਅਸੀਂ ਸਾਰੇ ਆਰਡਰ ਤੇ ਤਿਆਰ ਕਰਦੇ
ਜਿਵੇਂ ਕਲਟੀਵੇਟਰ ਬਾਈ ਜੀ, ਉਹ ਵੀ ਹਾਈਡ੍ਰੋਲਿਕ ਜਿਵੇਂ ਅੱਜ ਕੱਲ੍ਹ 15 17 ਚੱਲਦੇ ਆ, ਜੋ ਵੀ ਅੱਜ ਸਮੇਂ ਦੀ ਲੋੜ ਹੈ ਉਸ ਤਰ੍ਹਾਂ ਦੀ ਹਰੇਕ ਤਕਨੀਕ ਦੇ ਨਾਲ ਬਣ ਜੂ।
ਹਾਂ। 15 17 ਚੱਲਦੇ ਆ। ਹਾਂ, ਉਹ ਬਣਦੇ ਆ। ਹਾਂਜੀ, ਉਹ ਬਣਦੇ ਆ।
ਠੀਕ ਹੈ ਜੀ। ਤੇ ਜਿਵੇਂ
ਟਾਇਰ ਲਵਾਉਣੇ ਅਗਲੇ ਟਾਇਰ ਲਵਾ ਲੈਂਦੇ ਆ, ਕਈ ਨਹੀਂ ਲਵਾਉਂਦੇ।
ਠੀਕ, ਠੀਕ ਹੈ,
ਹਾਂ, ਉਹ ਆਪਣੀ ਆਪਣੀ ਸੇਫਟੀ ਲਈ ਅਗਲਾ ਜਿਵੇਂ ਚਾਹੁੰਦਾ ਅਸੀਂ ਉਵੇਂ ਕਰ ਦਿੰਦੇ ਹਾਂ।
ਠੀਕ ਹੈ ਜੀ। ਤੇ ਬਾਈ ਜਿਵੇਂ ਇਹਦੇ 'ਚ ਲੋਹਾ ਲਾਹਾ ਕਿਹੜਾ ਵਰਤਦੇ ਆ ਤੁਸੀਂ, ਕਿਹੜੀ ਕੰਪਨੀ ਦਾ ਜਿਵੇਂ?
ਇਹਦੇ 'ਚ ਜ਼ਿਆਦਾਤਰ ਤਾਂ ਸਿੰਪਲ ਹੀ ਵਰਤਦੇ ਆ।
ਠੀਕ ਹੈ।
ਹਾਂ, ਐਵੇਂ ਕੋਈ ਕਹਿ ਦਈਏ ਟਾਟਾ ਦਾ ਜ਼ਿਆਦਾਤਰ ਲੋਹਾ ਆਉਂਦਾ ਨਹੀਂ, ਡਿਮਾਂਡ ਆ ਤੇ ਫੇਰ ਆਪਾਂ ਟਾਟਾ ਦਾ ਲੋਹਾ ਵੀ ਲਾ ਸਕਦੇ ਹਾਂ।
ਤੇ ਉਹ ਬਾਕੀ ਜੇ ਗਾਹਕ ਦੀ ਡਿਮਾਂਡ ਹੋਵੇ ਉਹਦਾ ਫਿਰ ਗਾਂਹ ਬਾਈਟ ਹਿੱਲਦਾ ਥੋੜ੍ਹਾ ਜਿਹਾ ਹਨਾ।
ਹਾਂ, ਟਾਟਾ ਦਾ ਲੋਹਾ ਇਕੱਲਾ ਟਰਾਲੀਆਂ 'ਚ ਵਰਤਦੇ ਹਾਂ, ਟਰਾਲੀਆਂ 'ਚ ਵਰਤਦੇ ਹਾਂ ਜਾਂ ਕਲਟੀਵੇਟਰਾਂ ਦੇ ਵਿੱਚ ਇੱਕ ਦੋ ਚੀਜ਼ਾਂ ਆਉਂਦੀਆਂ ਉਹਦੇ ਵਿੱਚ ਵਰਤਦੇ ਹਾਂ।
ਠੀਕ ਹੈ, ਟਰਾਲੀਆਂ ਟਾਟਾ ਦਾ ਲੋਹਾ ਹੀ ਵਰਤਦੇ। ਠੀਕ ਹੈ ਜੀ। ਤੇ ਬਾਕੀ ਬਈ ਆਪਾਂ ਦੱਸ ਦਈਏ ਦਰਸ਼ਕ ਬਾਈ ਹੋਰ ਵੀ ਖੜੇ ਆ ਇੱਥੇ ਕਿਸਾਨ ਵੀਰ, ਤੇ ਕਿੰਨੇ ਸੰਨ ਤੋਂ ਆਪਣੀ ਵਰਕਸ਼ਾਪ ਆ ਜੀ?
ਮੇਰੀ 2001 ਤੋਂ ਸੰਦ ਸੀ,
ਠੀਕ ਹੈ, 2001 ਤੋਂ, ਜਾਣੀ 23 24 ਸਾਲ।
23-24 ਸਾਲ ਹੋ ਗਏ।
ਠੀਕ ਹੈ, ਠੀਕ ਹੈ, ਚਲੋ ਵਧੀਆ ਜੀ ਬਾਈ ਜੀ। ਤੇ ਬਾਈ ਜੀ ਇਹਦਾ ਹੁਣ ਜੇ ਆਪਾਂ ਰੇਟ ਦੀ ਗੱਲ ਕਰੀਏ, ਅੱਜ ਦਾ ਰੇਟ ਇਹਦਾ ਕੀ ਹੈ ਜੀ?
ਅੱਜ ਦਾ ਰੇਟ 60,000 ਰੁਪਈਆ ਜੀ।
ਠੀਕ ਹੈ, ਠੀਕ ਹੈ।
ਇਹ ਮੇਲੇ ਕਰਕੇ, ਜਦੋਂ ਦੁਕਾਨ ਦਾ ਰੇਟ ਉਹਦੇ ਵੱਖਰਾ ਹੋਊਗਾ,
ਉਹ ਵੱਖਰਾ, ਉਹ ਵੀ ਕੋਈ ਐ ਨਜਾਇਜ਼ ਤਾਂ ਨਹੀਂ ਹੋ ਜਾਊਗਾ?
ਨਜਾਇਜ਼ ਨਹੀਂ ਹੋਊਗਾ, ਪਰ ਉਹ ਥੋੜ੍ਹਾ ਜਿਹਾ ਮੇਲੇ ਕਰਕੇ ਥੋੜ੍ਹੀ ਜਿਹੀ ਹੋ ਜਾਂਦਾ ਸਾਨੂੰ ਵੀ ਡਿਸਕਾਊਂਟ ਵੀ ਹੋ ਜਾਂਦਾ।
ਡਿਸਕਾਊਂਟ।
ਇੱਕ ਮੇਲੇ 'ਤੇ ਆਉਣੀ ਸੰਗਤ ਨੇ ਆਉਣਾ ਹੁੰਦਾ, ਇਹਦੇ ਨਾਲ ਸਾਡੇ ਵੀ ਥੋੜ੍ਹਾ ਜਿਹਾ ਹੋ ਜਾਂਦਾ ਵੀ ਉੱਥੇ ਚੀਜ਼ ਗਈ ਸੀ ਵੇਖ ਲਈ, ਸਾਰੇ ਕੰਮ ਜੇ ਹੋ ਜਾਂਦੇ ਆ।
ਠੀਕ ਹੈ, ਠੀਕ ਹੈ ਜੀ। ਚਲੋ ਉਹ ਸਾਰੀਆਂ ਕੰਪਨੀਆਂ ਦੇ ਰਹੇ। ਹਾਂਜੀ, ਹਾਂ ਹਾਂ, ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ ਇਹਦਾ weight ਜਿਵੇਂ ਹੁਣ ਆਪਾਂ ਦੇਖੀਏ ਵੀ ਆਮ ਤੁਸੀਂ ਕਿਹਾ ਸੀ ਜਿਵੇਂ ਪਹਿਲਾਂ ਹੀ ਕਾਫੀ ਭਾਰਾ ਹੋ ਜਾਂਦਾ, ਜਿਹਦੇ ਕੋਲੇ ਨਿੱਕਾ ਟਰੈਕਟਰ ਹੈ ਉਹ ਵੀ ਚਲਾ ਸਕਦਾ ਨਹੀਂ?
ਕਿਰਾਇਆ ਉਵੇਂ ਹੀ ਚੱਲੂਗਾ। ਵਜਨ ਤਾਂ ਸਿਰਫ ਆਪਾਂ ਮੰਨ ਲਓ 2-2.5 ਕੁਇੰਟਲ ਤਾਂ ਆਪਾਂ ਟਰੈਕਟਰ ਦੀਆਂ ਲਿੰਕਾਂ ਮਗਰ ਪਾਉਣਾ ਹੀ ਆ।
ਚੱਲ ਜੂ। ਠੀਕ ਹੈ,
ਇਹਦਾ 2 ਕੁਇੰਟਲ 65 ਕਿਲੋ ਇਕੱਲੇ ਕਿਰਾਏ ਦਾ ਵਜਨ ਹੈ, ਤੇ ਇੰਨਾ ਕੁ ਤਾਂ ਟਰੈਕਟਰ ਕੋਈ ਵੀ ਚੱਕਦਾ।
ਠੀਕ ਹੈ, ਠੀਕ ਹੈ। ਤੇ ਬਾਕੀ ਨਿੱਕੇ ਵਾਲੀ ਟਰੈਕਟਰ ਵਾਲੀ ਗੱਲ ਵੀ ਹੋ ਗਈ, ਤੇ ਜਿਹੜੇ ਵੱਡੇ ਗਾਂ ਫੋਰ ਵੀਲ ਆ ਗਏ ਤੇ ਉਹ ਕਿਤੇ ਊਂ ਮਰੋੜ ਮਰਾੜ ਤਾਂ ਨਹੀਂ ਦਿੰਦੇ ਹੈਂ?
ਨਾ ਨਾ, ਲੋਹਾ ਇੰਨਾ ਨਹੀਂ ਮਾੜਾ ਹੈਗਾ।
ਗਾਂ ਸਾਰਾ ਕੁਝ ਦੇਖ ਕੇ ਬਣਾਇਆ ਜੀ।
ਮੈਂ ਨਾ ਵੇਖ ਕੇ ਬਣਾਇਆ, ਤਾਂ ਹੀ ਤਾਂ ਤੁਹਾਨੂੰ ਸਪੋਰਟਾਂ ਸਪਾਟਾ ਸਾਰਾ ਕੁਝ ਦਿਖਾਤਾ ਤੁਹਾਨੂੰ ਵੀ ਜਦੋਂ ਬਾਹਲਾ ਕੋਈ ਤਣਿਆਂ ਤੁਣਿਆਂ ਵਾਲੇ ਵਾਹਨ 'ਚ ਕੰਮ ਆਪਾਂ ਦਰਖਤਾਂ ਪੱਟੇ ਉੱਥੇ ਛਪਾਈ ਦੇ ਛਪੂਦੇ ਪੱਟ ਕੇ ਅਗਲਾ ਵਾਹਨ ਪੱਧਰ ਕਰਦਾ, ਉੱਥੇ ਸਪੋਰਟ ਦੇ ਲਓ।
ਠੀਕ, ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਜੀ। ਠੀਕ ਹੈ, ਠੀਕ ਹੈ।
ਬਾਕੀ ਇਹਦੇ 'ਚ ਆਪਾਂ ਚਾਦਰ ਕਿਤੇ ਨਹੀਂ ਲਾਈ ਗਈ। ਇਹ ਆਹ ਜਿਹੜੀ ਚੀਜ਼ ਹੈ ਪਲੇਟ ਲੱਗੀ ਵੀ ਹੈ, ਆਹ ਜਿੱਡਾ ਮੋਟਾ ਮੂਹਰੇ ਦੰਦ ਲੱਗਾ ਨਾ, ਏਡੀ ਮੋਟੀ ਆ ਪਲੇਟ ਹੈ।
ਅੱਛਾ ਜੀ, ਅੱਛਾ, ਠੀਕ ਹੈ। ਅੱਛਾ, ਮੈਨੂੰ ਐ ਆਹ ਤਾਂ ਚਾਦਰ ਹੀ ਹੁੰਦੀਆਂ ਵਾ, ਆਪਾਂ ਬਲੇਡ ਬਾਅਦ ਚ ਲਵਾਉਣੇ ਆ ਹਨਾ।
ਨਹੀਂ ਨਹੀਂ, ਹਾਂ, ਇਹਦੇ ਨਾਲ ਦਾ ਹੀ ਆਹ ਲੱਗੀ ਆ। ਫਿਰ ਇਹਦੇ 'ਚ ਆਹ ਬੈਂਡ ਇਸੇ ਬੇਸ ਤੇ ਪਾਇਆ ਹੁੰਦਾ ਵੀ ਐਂ ਜਦੋਂ ਐਂਗਲ ਵਾਂਗੂ ਬਣ ਜਾਂਦਾ ਨਾ, ਇਹ ਬੈਂਡ ਨਹੀਂ ਖਾਂਦਾ, ਫਰੜ ਨਹੀਂ ਪੈਂਦਾ ਗਾ।
ਠੀਕ ਹੈ, ਅੱਛਾ, ਠੀਕ ਹੈ ਜੀ।
ਜੇ ਆਪਾਂ ਇਹਨੂੰ ਸਿੱਧਾ ਲਾਵਾਂਗੇ ਫਿਰ ਫਰੜ ਪੈਣ ਦਾ ਡਰ ਹੁੰਦਾ। ਜਦੋਂ ਇਹਨੂੰ ਆਪਾਂ ਬੈਂਡ ਪੈ ਗਿਆ, ਇਹ 'ਚ ਵਲ ਪੈਣ ਦਾ ਖਤਰਾ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਇਹ ਬਾਕੀ ਬਾਈ ਜੀ ਇਹਦਾ ਜਿਵੇਂ ਹੁਣ ਆਹ ਤਵੀਆਂ ਤੁਵੀਆਂ ਦਾ ਇਹ ਵੀ ਮੁਫਤ ਗੱਲ ਕੰਮ, ਇਹਦੇ 'ਚ ਹੱਬਾਂ ਵਗੈਰਾ ਇਹਨਾਂ ਦੀ ਕੋਈ?
ਇਹਦੇ 'ਚ 535 ਨੰਬਰ ਬੈਰਿੰਗ ਪਏ ਆ,
ਠੀਕ ਹੈ। ਇਹ ਜਿਵੇਂ ਤੁਸੀਂ ਵੈਸੇ ਵੀ ਜਿੰਦਰੇ ਬਣਾਉਣੇ ਆ, ਸੇਮ ਉਹੀ ਉਹੀ ਬਣਾਇਆ।
ਸੇਮ ਹੈ ਉਹ, ਇਹ ਚੀਜ਼ ਉਹੀ ਹੈ, ਸੇਮ ਹੀ।
ਠੀਕ ਹੈ। ਠੀਕ ਹੈ ਜੀ।
ਫੁੱਲ ਹੈਵੀ ਸੀ ਕਲਾਸ ਪੈਪ ਲੱਗੀ ਵੀ ਆ।
ਠੀਕ ਹੈ ਜੀ।
ਇਹ ਨਹੀਂ ਵੀ ਹੈਗਾ ਵੀ ਆਪਾਂ ਐਵੇਂ ਨਾਜ਼ੁਕ ਜਿਹਾ ਲਾ ਦਈਏ। ਕਈ ਲਾਉਂਦੇ ਵੀ ਆ, ਉਹਨਾਂ ਦੇ ਆਹ ਚੀਜ਼ਾਂ ਨਹੀਂ ਹੁੰਦੀਆਂ, ਉੱਤੋਂ ਉਵੇਂ ਲਾ ਦਿੰਦੇ ਆ।
ਠੀਕ ਹੈ ਜੀ।
ਜਦੋਂ ਤਵੀ ਲੱਗਦੀ ਐ ਤੇ ਵਣ ਪੱਕਾ ਹੋ ਜੇ ਥੱਲੇ ਤੇ ਉਹ ਤਵੀ ਘੁੱਕ ਕੇ ਸਿੱਧੀ ਹੋ ਜਾਂਦੀ ਹੈ, ਵੱਟ ਨਹੀਂ ਪੈਂਦੀ।
ਹਾਂਜੀ। ਠੀਕ ਹੈ।
ਇਹਦੇ 'ਚ ਅਸੀਂ ਆ ਝਰੀਆਂ ਪਾਈਆਂ ਵੀਆਂ, ਟੱਕ ਚੋਂ ਟੱਕ ਜਿਹੜੇ 'ਚ ਪੈ ਗਈ, ਇਹ ਨਹੀਂ ਵੀ ਇਹ ਕਿਸੇ ਪਾਸੇ ਹਿੱਲ ਜਾਊਗੀ।
ਅੱਛਾ, ਇਹ ਵੇਖਣ ਨੂੰ ਤਾਂ ਐਂ ਲੱਗਦਾ ਡਿਜ਼ਾਈਨ ਹੀ ਬਣਾਇਆ ਹੁੰਦਾ ਨਾ।
ਨਾ ਨਹੀਂ ਨਾ, ਟੱਕ 'ਚ ਟੱਕ ਪਾਇਆ ਵਾ, ਦੋਵੇਂ ਸੇਮ ਹੋਣਗੇ।
ਠੀਕ ਹੈ।
ਇਹ ਨਹੀਂ ਵੀ ਇੱਕ ਇਸ ਤਰ੍ਹਾਂ ਤੇ ਇੱਕ ਐਂ ਰਹਿ ਜਾਊਗਾ।
ਠੀਕ ਹੈ।
ਜਿੱਥੇ ਟੱਕ ਇੱਧਰਲੇ 'ਚ ਗਿਆ, ਚਲੋ ਉੱਥੇ ਹੀ ਉੱਧਰਲਾ ਜਾਊਗਾ।
ਠੀਕ ਹੈ।
ਉਹਨੇ ਹੀ ਵਿੱਚ
ਬਾਕੀ ਇਹਨੂੰ ਆਪਣੇ ਹੱਥ ਹੈ ਜੀ ਚੌੜਾ ਭੀੜਾ ਕਰਨਾ ਜੀ।
ਜਿੰਨਾ ਮਰਜ਼ੀ ਕਰ ਸਕਦੇ ਆ। ਵਿੱਚ ਇਹਦੇ ਬੁੱਸ਼ ਦਿੱਤੇ ਅਸੀਂ ਇੱਥੇ।
ਠੀਕ ਹੈ। ਅੱਛਾ ਜੀ।
ਇਹ ਨਹੀਂ ਹੈਗਾ ਗਾ ਵੀ ਆਹ ਐ ਖਿੱਚਣ ਲੱਗਾ ਕੋਈ ਦਿੱਕਤ ਆਊਗੀ। ਆਹ ਵਿੱਚ ਬੁੱਸ਼ ਪਾਏ ਹੋਏ ਆ, ਬੁੱਸ਼ਾਂ ਦੇ ਰੇੜੀ ਹੁਣ
ਅੱਛਾ ਅੱਛਾ। ਅੱਛਾ, ਮਤਲਬ ਇਹਦੇ ਵਿੱਚ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹੀਏ ਤਾਂ ਰੇੜੂ ਲੱਗੇ ਹੋਏ ਆ।
ਰੇੜੂ ਟਾਇਰ ਲੱਗੇ ਆ।
ਐਂਗਲਾਂ ਦੇ ਵਿੱਚ ਘੁੰਮਣ ਨੂੰ ਸੁਖਾਲਾ ਰਹੂਗਾ ਵੀ ਐ ਨਹੀਂ ਜ਼ਿਮੀਂਦਾਰ ਦਾ ਕੋਈ ਜ਼ਿਆਦਾ ਢੋਈ ਹਿੱਲਣ ਵਾਲਾ ਕੰਮ ਹੋ ਜਾਊਗਾ।
ਨਾ ਨਾ ਨਾ,
ਠੀਕ ਹੈ, ਠੀਕ ਹੈ ਜੀ। ਚਲੋ ਵਧੀਆ ਲੱਗਿਆ ਜੀ ਸਾਨੂੰ ਤਾਂ ਕਰਾਹਾ, ਤੇ ਬਾਕੀ ਕਰਾਹਾ ਇਹ ਸੇਲ ਹੋ ਗਿਆ ਮਿੱਤਰੋ। ਤੇ ਇੱਥੇ ਬਾਈ ਜੀ ਕਿੰਨੀ ਤਰੀਕ ਤੱਕ ਆ ਭਾਈ?
ਇੱਥੇ ਆਪਾਂ ਬਾਈ ਕੱਲ੍ਹ ਤੱਕ ਹੈਗੇ ਆ।
ਕੱਲ੍ਹ ਤੱਕ ਆ।
ਹਾਂਜੀ, 15 ਤੱਕ।
ਠੀਕ ਹੈ ਜੀ। ਜੇ ਕਿਸੇ ਵੀਰ ਨੇ ਦੇਖਣਾ ਹੋਵੇ ਜੀ, ਇੱਥੇ ਆ ਕੇ ਦੇਖ ਸਕਦੇ ਹੋ ਜੀ। ਬਾਕੀ ਇਹ ਭਲਾਈਆਣਾ ਪਿੰਡ ਗਿਆ, ਉੱਥੇ ਵੀ ਚੱਲਦਾ, ਤੁਸੀਂ ਦੇਖ ਸਕਦੇ ਹੋ।
ਹਾਂ, ਭਲਾਈ ਨੇ ਪਿੰਡ ਦੇ ਨੇੜੇ ਦੇ ਲੋਕ ਉਹਨਾਂ ਦੇ ਪਿੰਡ ਜਾ ਕੇ ਦੇਖ ਸਕਦੇ ਆ।
ਹਾਂ, ਤੇ ਬਾਈ ਤੋਂ ਤੁਸੀਂ ਨੰਬਰ ਲੈ ਵੀ ਸਕਦੇ ਹੋ ਜੀ ਜਦੋਂ ਵੀ ਤੁਸੀਂ ਦੇਖਣਾ ਹੋਵੇ, ਤੇ ਕੋਈ ਵੀ ਇੰਪਲੀਮੈਂਟ ਖੇਤੀਬਾੜੀ ਦਾ ਬਣਾਉਣਾ ਹੋਵੇ, ਹਲ, ਕਰਾਹਾ, ਟਰਾਲੀਆਂ ਵਗੈਰਾ, ਤਾਂ ਬਾਈ ਨੂੰ ਤੁਸੀਂ ਯਾਦ ਕਰਿਓ ਜੀ। ਇਹ ਇਹਨਾਂ ਦਾ ਨੰਬਰ ਆ, ਸਕਰੀਨ ਉੱਪਰ ਵੀ ਨੰਬਰ ਆ ਰਿਹਾ। ਠੀਕ ਹੈ ਬਾਈ ਜੀ, ਧੰਨਵਾਦ ਜੀ ਬਹੁਤ ਬਹੁਤ ਸਮਾਂ ਦੇਣ ਲਈ।
ਠੀਕ ਹੈ ਜੀ, ਧੰਨਵਾਦ।
ਠੀਕ। ਹਾਂਜੀ ਮਿੱਤਰੋ, ਤਾਂ ਤੁਹਾਨੂੰ ਬਾਈ ਹੋਰਾਂ ਨਾਲ ਵੀ ਮਿਲਾਉਣੇ ਆ, ਜਿਹੜੇ ਬਾਈ ਹੋਰਾਂ ਨੂੰ ਇਹ ਕਰਾਹਾ ਪਸੰਦ ਆਇਆ, ਕਿਹੜੇ ਪਿੰਡ ਚੱਲਿਆ, ਸਾਰੀ ਜਾਣਕਾਰੀ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਆਪਣਾ ਸ਼ੁਭ ਨਾਮ ਤੇ ਪਿੰਡ ਕਿਹੜਾ ਜੀ ਆਪਣਾ ਤੇ ਜ਼ਿਲ੍ਹਾ?
ਆਪਣਾ ਸ਼ੁਭ ਨਾਮ ਕੁਲਦੀਪ ਸਿੰਘ, ਭਲਾਈਆਣਾ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ। ਤੇ ਬਾਈ ਜੀ ਫਿਰ ਕਿਵੇਂ ਲੱਗਿਆ ਕਰਾਹਾ ਤੁਹਾਨੂੰ ਜੀ?
ਕਰਾਹਾ ਠੀਕ ਲੱਗਿਆ ਜੀ, ਬਸ ਇਹ ਦੋਨੇ ਤਕਨੀਕਾਂ ਆ ਗਈਆਂ ਜੀ, ਇਹਦਾ ਕਰਕੇ ਠੀਕ ਆ ਜੀ ਦੋਨੇ ਕੰਮ ਆ।
ਤੇ ਠੀਕ ਹੈ, ਜਾਣੀ ਤੁਸੀਂ ਦੋਨੇ ਕੰਮ ਦੇ ਲੈਣੇ ਤੇ ਇੱਕ ਚੀਜ਼ ਲੈ ਗਏ ਤੇ ਕੰਮ ਹੁਣ ਦੋ ਤਿੰਨ ਦੇ ਦੂਗਾ ਇਹ।
ਹਾਂਜੀ ਹਾਂਜੀ, ਦੋ ਦੇ ਜੂਗਾ।
ਠੀਕ ਹੈ, ਠੀਕ ਹੈ। ਤੇ ਵੈਸੇ ਬਈ ਚੰਗਾ ਲੱਗਿਆ, ਹੈਵੀ ਲੱਗਿਆ?
ਹਾਂ ਠੀਕ ਆ, ਵਧੀਆ ਹੈ ਵੀ। ਇਹ ਸੰਦ ਹੁੰਦੇ ਆ ਬਈ, ਪੈਸੇ ਤਾਂ ਲਾ ਦਿੰਦਾ ਅਗਲਾ, ਸਾਹਮਣੇ ਬਹੁਤ ਔਖੇ ਹੁੰਦੇ ਆ।
ਠੀਕ ਹੈ। ਬਿਲਕੁਲ ਬਿਲਕੁਲ ਜੀ।
ਹਾਂ, ਜਿਹੜਾ ਵੀ ਕੋਈ ਵੀ ਕੰਮ ਆ ਸੰਦ ਆਪਾਂ ਲੈਂਦੇ ਆ, ਉਹਨੂੰ ਠੀਕ ਆ ਸਾਂਭ ਸੰਭਾਲ ਕੇ ਰੱਖੋ, ਤੇਲ ਪਾਣੀ ਲਾ ਕੇ ਸਾਰਾ ਕੁਝ ਰੱਖੋ, ਫੇਰ ਹੀ ਪੈਸੇ ਲਾਏ ਦਾ ਫਾਇਦਾ ਜੀ, ਐ ਨਹੀਂ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਜਾਣੀ ਬਾਈ ਠੀਕ ਹੈ, ਬਾਈ ਹੋਰੇ ਸ਼ੌਂਕੀ ਹੈ ਪੂਰੇ ਸੰਦਾਂ ਦੇ, ਤਾਂ ਹੀ ਆਹ ਚੀਜ਼ ਤਕਨੀਕ ਨਵੀਂ ਪਸੰਦ ਆਈ ਹੈ।
ਹਾਂਜੀ ਹਾਂ, ਬਾਕੀ ਹਾਂਜੀ ਚਲਾਉਣ ਦਾ ਬਹੁਤ ਫਰਕ ਹੁੰਦਾ ਜੀ।
ਤੇ
ਕਿਸੇ ਬੰਦੇ ਕਈ ਵਾਰੀ ਅਗਲਾ ਕਹਿੰਦਾ ਯਾਰ ਮੈਂ ਤਾਂ ਮਾੜਾ ਜਿਹਾ, ਹਾਂ ਉਹਦਾ ਵੀ ਆਪਾਂ ਕਹਿੰਦਾ ਵੀ ਜੇ ਕੋਈ ਲੈ ਕੇ ਵੀ ਜਾਂਦਾ ਤਾਂ ਆਪਦਾ ਸਾਵਧਾਨੀ ਨਾਲ ਚਲਾਓ, ਕੰਮ ਲਓ ਬਾਈ ਜੀ।
ਆਓ ਜੇ ਅੱਤੜ ਉੱਤੜ ਦੇ ਕੇ ਹੁਣ ਵਿੰਗੀ ਕਰਾਂਗੇ ਚੀਜ਼, ਉਹ ਤਾਂ ਫਿਰ। ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਹਾਂ, ਚਲੋ ਵਧੀਆ ਵਧੀਆ ਜੀ। ਤੇ ਬਾਈ ਹੋਰਾਂ ਤੋਂ ਪਹਿਲਾਂ ਹੀ ਇਹ ਖਰੀਦ ਰਹੇ ਆ ਜਾਂ ਪਹਿਲਾਂ ਵੀ ਬਾਈ ਹੋਰਾਂ ਨਾਲ?
ਨਹੀਂ, ਪਹਿਲੀ ਵਾਰ ਜੀ, ਪਹਿਲੀ ਵਾਰ ਆਪਾਂ ਨਾ ਮੋਬਾਇਲ ਤੇ ਵੇਖੀ ਸੀ, ਮੈਂ ਤਾਂ ਪਰਸੋਂ ਚੌਥੀ ਇਹ ਐਡ ਆਈ ਸੀਗੀ ਇਹਨਾਂ ਦੀ, ਪਾਈ ਸੀ ਬਾਈ ਇਹਨਾਂ ਨੇ ਮੈਨੂੰ।
ਠੀਕ ਹੈ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਤੇ ਚਲੋ ਅੱਜ ਇੱਥੇ ਆਪ ਦੇਖ ਕੇ ਅੱਖੀਂ।
ਹਾਂ, ਆਹ ਚੀਜ਼ ਬਾਈਆਂ ਨੇ ਹਲੇ ਤਿਆਰ ਨਹੀਂ ਕੀਤੀ ਸੀ, ਆਹ ਹੁਣ ਐਤਕੀ ਤਿਆਰ ਕੀਤੀ ਹੈ। ਇਹ ਕਹਿੰਦੇ ਬਾਈ ਅਸੀਂ ਤਿਆਰ ਕਰੀ ਜਾਂਦੇ ਆ ਤੇ ਮੇਲੇ ਤੇ ਆਵਾਂਗੇ।
ਠੀਕ ਹੈ। ਠੀਕ ਹੈ ਜੀ, ਵੀ ਨਵੀਂ ਚੀਜ਼ ਹੀ ਦਿੱਤੀ ਤੁਹਾਨੂੰ ਫਿਰ।
ਹਾਂ ਹਾਂਜੀ ਹਾਂਜੀ, ਨਾ ਚਲੋ ਹਾਂਜੀ ਠੀਕ ਆ।
ਠੀਕ ਹੈ, ਠੀਕ ਹੈ, ਚਲੋ ਵਧੀਆ ਜੀ। ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ।